ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਜਾਣਕਾਰੀ ਪੂਰੀ A ਤੋਂ ਲੈ ਕੇ Z ਤੱਕ murgi farm ਬਾਰੇ। A ਤੋਂ ਲੈ ਕੇ Z ਤੱਕ ਮਤਲਬ ਕਿ ਕਿਹੜੇ ਮਹੀਨੇ ਦੇ ਵਿੱਚ ਇਹ ਕੰਮ ਸ਼ੁਰੂ ਕਰਨਾ ਚਾਹੀਦਾ ਆ ਤੇ ਮੁਰਗੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਜਾਂ ਫਿਰ ਚੂਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ ਹੈ, ਕਿਹੜੀ ਬਰੀਡ ਦੀ ਮੁਰਗੀ ਆ ਜਿਹੜੀ ਤੁਹਾਨੂੰ ਰੱਖਣੀ ਚਾਹੀਦੀ ਆ, ਤੇ ਸਾਰੀਆਂ ਜਿਹੜੀਆਂ ਗੱਲਾਂ ਆ ਆਪਾਂ ਤੁਹਾਨੂੰ ਇੱਕ ਹੀ ਵੀਡੀਓ ਦੇ ਵਿੱਚ ਦੱਸ ਦੇਣੀਆਂ ਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਕੰਮ ਆ ਇਹ ਮੁਰਗੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਜਾਂ ਚੂਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ ਆ। ਦੇਖੋ, ਇਹ ਜਿਹੜਾ ਕੰਮ ਆ ਜਦੋਂ ਵੀ ਤੁਸੀਂ ਸ਼ੁਰੂ ਕਰਨਾ ਤਾਂ ਸ਼ੁਰੂ ਕਰਿਓ ਚੂਚਿਆਂ ਤੋਂ। ਕਿਉਂ? ਇੱਕ ਤਾਂ ਚੂਚਾ ਹੈ ਜਿਹੜਾ ਉਹ ਤੁਹਾਨੂੰ ਸਸਤਾ ਪਊਗਾ, ਤੀਹ ਪੈਂਤੀ ਰੁਪਏ ਦਾ ਜਿਹੜਾ ਇੱਕ ਦਿਨ ਦਾ ਚੂਚਾ ਮਿਲ ਜਾਂਦਾ ਹੈ, ਤੇ ਜੇਕਰ ਤੁਸੀਂ ਵੀਹ ਦਿਨ ਦਾ ਚੂਚਾ ਖਰੀਦਣਾ ਆ ਤਾਂ ਤੁਸੀਂ ਪੰਜਾਹ ਸੱਠ ਰੁਪਏ ਦਾ ਚੂਚਾ ਹੈ ਜਿਹੜਾ ਖਰੀਦ ਸਕਦੇ ਆ। ਤੁਸੀਂ ਖੁਦ ਖਰੀਦੋਗੇ, ਤੁਹਾਨੂੰ ਉਹਦੀ ਨਸਲ ਆ ਜਿਹੜੀ ਪਤਾ ਹੋਊਗੀ ਤੇ ਤੁਹਾਨੂੰ ਇੰਨਾ ਵੀ ਪਤਾ ਹੋਊਗਾ ਕਿ ਅਸੀਂ ਇਹਨਾਂ ਦਾ ਪਾਲਣ ਪੋਸ਼ਣ ਵਧੀਆ ਕਰ ਰਹੇ ਹਾਂ ਤੇ ਹੱਦ ਮਾਰ ਕੇ ਪੰਜ ਜਾਂ ਚਾਰ ਮਹੀਨੇ ਦੇ ਵਿੱਚ ਇਹਨਾਂ ਨੇ ਆਂਡੇ ਆ ਜਿਹੜੇ ਦੇਣ ਲੱਗ ਪੈਣਾ ਆ। ਪਰ ਇਸ ਦੇ ਉਲਟ ਜੇਕਰ ਤੁਸੀਂ ਮੁਰਗੀਆਂ ਤੋਂ ਕੰਮ ਸ਼ੁਰੂ ਕਰਦੇ ਆ, ਪਹਿਲਾਂ ਤਾਂ ਸਾਢੇ ਚਾਰ ਸੌ ਤੋਂ ਪੰਜ ਸੌ ਤੋਂ ਘੱਟ ਤੁਹਾਨੂੰ ਮੁਰਗੀ ਨਹੀਂ ਮਿਲਣੀ ਹੈਗੀ। ਸਰਦੀਆਂ ਦੇ ਦਿਨਾਂ ਵਿੱਚ ਤਾਂ ਸਾਢੇ ਪੰਜ ਸੌ ਨੂੰ ਰੇਟ ਹੁੰਦਾ ਆ ਮੁਰਗੀ ਦਾ, ਤੇ ਗਰਮੀਆਂ ਦੇ ਦਿਨਾਂ ਵਿੱਚ ਰੇਟ ਆ ਜਿਹੜਾ ਘੱਟ ਜਾਂਦਾ ਆ। ਪਰ ਗਰਮੀਆਂ ਦੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਮੁਰਗੀ ਖਰੀਦਦੇ ਆ ਤਾਂ ਉਹ ਮੁਰਗੀ ਹੋਊਗੀ ਪੁਰਾਣੀ, ਠੀਕ ਆ, ਤੇ ਉਹ ਮੁਰਗੀ ਨੇ ਤੁਹਾਡੇ ਕੋਲੇ ਆ ਕੇ ਆਂਡੇ ਦੇਣੇ ਆ ਜਾਂ ਨਹੀਂ ਦੇਣੇ ਹੈਗੇ ਕੁਛ ਨਹੀਂ ਪਤਾ ਹੁੰਦਾ, ਕਿਉਂਕਿ ਇਸ ਕੰਮ ਦੇ ਵਿੱਚ ਝੂਠ ਆ ਜਿਹੜਾ ਉਹ ਚੱਲਦਾ ਆ। ਜਿਹਦੇ ਤੋਂ ਤੁਸੀਂ ਮੁਰਗੀਆਂ ਖਰੀਦੋਗੇ ਉਹ ਤੁਹਾਨੂੰ ਕਹਿ ਦਊਗਾ ਕਿ ਬਈ ਇਹ ਜਿਹੜੀ ਮੁਰਗੀ ਆਂਡੇ ਦਿੰਦੀ ਆ, ਪਰ ਤੁਹਾਡੇ ਕੋਲੇ ਆ ਕੇ ਉਹ ਆਂਡੇ ਨਹੀਂ ਦਊਗੀ, ਤੇ ਤੁਹਾਡੇ ਜਿਹੜੇ ਪੈਸੇ ਆ ਉਹ ਵੀ ਖਰਾਬ ਹੋਣਗੇ ਤੇ ਤੁਹਾਡਾ ਜਿਹੜਾ ਕੰਮ ਆ ਉਹ ਵੀ ਖਰਾਬ ਹੋਊਗਾ। ਤੇ ਇਸ ਲਈ ਤੁਸੀਂ ਜਿਹੜਾ ਇਹ ਕੰਮ ਆ ਇਹ ਹਮੇਸ਼ਾ ਜਦੋਂ ਵੀ ਤੁਸੀਂ ਕੰਮ ਸ਼ੁਰੂ ਕਰਨਾ ਆ ਚੂਚਿਆਂ ਤੋਂ ਹੀ ਸ਼ੁਰੂ ਕਰਿਓ। ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਕੰਮ ਆ ਇਹ ਕਿਹੜੇ ਮਹੀਨਿਆਂ ਦੇ ਵਿੱਚ ਸ਼ੁਰੂ ਕਰਨਾ ਚਾਹੀਦਾ ਆ। ਦੇਖੋ, ਜਦੋਂ ਵੀ ਤੁਸੀਂ ਇਹ ਕੰਮ ਸ਼ੁਰੂ ਕਰਨਾ ਆ ਤੇ ਇਹ ਕੰਮ ਤੁਸੀਂ ਜਦੋਂ ਸ਼ੁਰੂ ਕਰਨਾ ਆ ਉਹਦੇ ਲਈ ਜਿਹੜੇ ਵਧੀਆ ਮਹੀਨੇ ਆ ਉਹ ਹੈਗੇ ਨੇ ਮਾਰਚ ਦੇ ਐਂਡ ਜਾਂ ਫਿਰ ਅਪ੍ਰੈਲ ਦੇ ਵਿੱਚ, ਜਾਂ ਫਿਰ ਅਪ੍ਰੈਲ ਤੋਂ ਬਾਅਦ ਚਲੋ ਮਈ ਰੱਖ ਲਓ, ਉਹਨਾਂ ਦੇ ਵਿੱਚ ਵੀ ਤੁਸੀਂ ਇਹ ਕੰਮ ਸ਼ੁਰੂ ਕਰ ਸਕਦੇ ਆ। ਮਤਲਬ ਕਿ ਤੁਸੀਂ ਸਰਦੀਆਂ ਦੇ ਵਿੱਚ ਨਹੀਂ ਇਹ ਕੰਮ ਸ਼ੁਰੂ ਕਰਨਾ ਹੈਗਾ, ਤੁਸੀਂ ਕਰਨਾ ਆ ਗਰਮੀਆਂ ਦੇ ਮਹੀਨਿਆਂ ਦੇ ਵਿੱਚ। ਤੁਸੀਂ ਅਪ੍ਰੈਲ ਦੇ ਐਂਡ ਦੇ ਵਿੱਚ ਚੂਚੇ ਖਰੀਦ ਲਵੋ ਜਾਂ ਫਿਰ ਤੁਸੀਂ ਮਾਰਚ ਦੇ ਵਿੱਚ ਚੂਚੇ ਖਰੀਦ ਲਵੋ। ਤੇ ਜੇਕਰ ਤੁਸੀਂ ਇਹਨਾਂ ਮਹੀਨਿਆਂ ਦੇ ਵਿੱਚ ਚੂਚੇ ਖਰੀਦ ਲੈਂਦੇ ਆ, ਇੱਕ ਤਾਂ ਉਹਨਾਂ ਦਾ ਗਰਮੀਆਂ ਦੇ ਵਿੱਚ ਪਾਲਣ ਪੋਸ਼ਣ ਵਧੀਆ ਹੋ ਜਾਊਗਾ ਤੇ ਦੂਜਾ ਉਹ ਚਾਰ ਪੰਜ ਮਹੀਨਿਆਂ ਦੇ ਵਿੱਚ ਪਲ ਜਾਣਗੇ ਤੇ ਚੜ੍ਹਦੇ ਸਿਆਲ, ਮਤਲਬ ਕਿ ਜਦੋਂ ਸਰਦੀਆਂ ਸ਼ੁਰੂ ਹੋਣਗੀਆਂ, ਉਦੋਂ ਉਹ ਆਂਡੇ ਦੇਣਾ ਸ਼ੁਰੂ ਕਰ ਦੇਣਗੀਆਂ। ਮਤਲਬ ਕਹਿਣ ਦਾ ਭਾਵ ਆ, ਤੁਸੀਂ ਅਪ੍ਰੈਲ ਦੇ ਵਿੱਚ ਚੂਚੇ ਆ ਜਿਹੜੇ ਖਰੀਦ ਲਏ, ਅਪ੍ਰੈਲ ਤੋਂ ਬਾਅਦ ਮਈ, ਜੂਨ, ਜੁਲਾਈ, ਅਗਸਤ, ਅਗਸਤ ਜਾਂ ਸਤੰਬਰ ਦੇ ਵਿੱਚ ਤੁਹਾਡੀਆਂ ਮੁਰਗੀਆਂ ਆ ਜਿਹੜੀਆਂ ਆਂਡੇ ਦੇਣ ਲੱਗ ਪੈਣਗੀਆਂ, ਅਗਰ ਤੁਸੀਂ ਉਹਨਾਂ ਦਾ ਵਧੀਆ ਪਾਲਣ ਪੋਸ਼ਣ ਕਰਦੇ ਆ, ਠੀਕ ਆ, ਤੇ ਵਧੀਆ ਉਹਨਾਂ ਦਾ weight ਆ ਜਿਹੜਾ ਹੁੰਦਾ ਆ। ਲਗਭਗ ਜਿਹੜੀ ਮੁਰਗੀ ਆ, ਵਧੀਆ ਬਰੀਡ ਦੀ ਮੁਰਗੀ ਆ, ਉਹ ਸਾਢੇ ਚਾਰ ਜਾਂ ਪੰਜ ਮਹੀਨਿਆਂ ਦੇ ਵਿੱਚ ਆਂਡੇ ਦੇਣ ਲੱਗ ਪੈਂਦੀ ਆ। ਉਹ ਵੀ ਤੁਹਾਨੂੰ ਦੱਸਾਂਗੇ ਦੱਸਾਂਗੇ ਵੀ ਕਿਹੜੀ ਬਰੀਡ ਦੀ ਤੁਸੀਂ ਮੁਰਗੀ ਲੈਣੀ ਆ, ਕਿਹੜੀ ਬਰੀਡ ਦੀ ਤੁਸੀਂ ਮੁਰਗੀਆਂ ਰੱਖਣੀਆਂ, ਕਿਹੜੀ ਬਰੀਡ ਦੇ ਤੁਸੀਂ ਚੂਚੇ ਖਰੀਦਣੇ ਆ। ਤੇ ਫਿਲਹਾਲ ਆਪਾਂ ਗੱਲ ਕਰਦੇ ਪਏ ਆ ਵੀ ਕਿਹੜੇ ਮਹੀਨਿਆਂ ਦੇ ਵਿੱਚ। ਤੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਨਾ, ਤੁਸੀਂ ਕਰਨਾ ਅਪ੍ਰੈਲ ਦੇ ਵੀ ਐਂਡ ਦੇ ਵਿੱਚ ਜਾਂ ਫਿਰ ਮਾਰਚ ਦੇ ਵਿੱਚ ਤੁਸੀਂ ਚੂਚੇ ਖਰੀਦ ਲਓ ਤੇ ਉਹ ਚਾਰ ਪੰਜ ਮਹੀਨਿਆਂ ਦੇ ਵਿੱਚ ਪਲ ਜਾਣਗੇ ਤੇ ਚੜ੍ਹਦੇ ਸਰਦੀਆਂ ਦੇ ਵਿੱਚ ਆਂਡੇ ਦੇਣਾ ਸ਼ੁਰੂ ਕਰ ਦੇਣਗੇ ਤੇ ਤੁਹਾਡੀ ਜਿਹੜੀ ਕਮਾਈ ਆ ਉਹ ਵਧੀਆ ਹੋਊਗੀ। ਸਾਢੇ ਚਾਰ ਮਹੀਨੇ ਜਾਂ ਪੰਜ ਮਹੀਨਿਆਂ ਦੇ ਵਿੱਚ ਤੁਹਾਡੀ ਕਮਾਈ ਹੋਣ ਲੱਗ ਜਾਣੀ ਆ। ਤੇ ਹੁਣ ਆਪਾਂ ਤੀਜੇ ਨੰਬਰ 'ਤੇ ਗੱਲ ਕਰਦੇ ਹਾਂ ਵੀ ਕਿਹੜੀ ਨਸਲ ਦੀ ਬਰੀਡ ਤੁਹਾਨੂੰ ਖਰੀਦਣੀ ਚਾਹੀਦੀ ਆ, ਕਿਹੜੀ ਨਸਲ ਦੇ ਚੂਚੇ ਤੁਸੀਂ ਖਰੀਦਣੇ ਆ, ਠੀਕ ਆ, ਕਿਹੜੀ ਬਰੀਡ ਤੁਸੀਂ ਖਰੀਦਣੀ ਆ। ਤੇ ਜੇਕਰ ਆਪਾਂ ਗੱਲ ਕਰੀਏ ਕਿ ਕਿਹੜੀ ਨਸਲ ਵਧੀਆ ਆ, ਉਹਦੇ ਲਈ ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਆ ਜਿਹੜੀ ਉਹ ਮਾਇਨੇ ਰੱਖਦੀ ਆ ਵੀ ਤੁਸੀਂ ਇਹ ਕੰਮ ਕਿਸ ਬੇਸ 'ਤੇ ਸ਼ੁਰੂ ਕਰਨਾ ਆ। ਤੁਸੀਂ ਆਂਡੇ ਸੇਲ ਕਰਨ ਵਾਸਤੇ ਸ਼ੁਰੂ ਕਰਨਾ ਆ ਜਾਂ ਫਿਰ ਤੁਸੀਂ ਚਿਕਨ ਵਾਸਤੇ ਇਹ ਕੰਮ ਕਰਨਾ। ਦੇਖੋ, ਜੇਕਰ ਤੁਸੀਂ ਚਿਕਨ ਵਾਸਤੇ ਇਹ ਕੰਮ ਕਰਨਾ ਆ ਤਾਂ ਉਸ ਚੀਜ਼ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ, ਕਿਉਂਕਿ ਮੈਂ ਆਂਡੇ ਸੇਲ ਕਰਨ ਦਾ ਜਿਹੜਾ ਬਿਜ਼ਨਸ ਕਰਦੀ ਹਾਂ ਤੇ ਉਹਦੇ ਲਈ ਮੈਂ ਤੁਹਾਨੂੰ ਜਿਹੜੀ ਬਰੀਡ ਆ ਉਹ ਦੱਸ ਦਿੰਦੀ ਹਾਂ। ਜੇਕਰ ਤੁਸੀਂ ਆਂਡੇ ਸੇਲ ਕਰਨ ਵਾਸਤੇ ਇਹ ਕੰਮ ਕਰਨਾ ਆ ਤਾਂ ਤੁਸੀਂ ਦੋ ਬਰੀਡ ਦੀਆਂ ਜਿਹੜੀਆਂ ਮੁਰਗੀਆਂ ਆ, ਜਿਹੜੇ ਚੂਚੇ ਆ, ਉਹ ਖਰੀਦ ਸਕਦੇ ਆ। ਇੱਕ ਤਾਂ ਹੈਗੀ ਆ ਅਮਰੀਕਨ ਨਸਲ ਆਰ I R ਅਤੇ ਦੂਸਰੀ ਨਸਲ ਹੈਗੀ ਆ ਬਲੈਕ ਆਸਟਰੋਲਪ, ਜੋ ਆਸਟ੍ਰੇਲੀਅਨ ਨਸਲ ਆ। ਇਹ ਦੋਨਾਂ ਬਰੀਡ ਦੀਆਂ ਜਿਹੜੀਆਂ ਮੁਰਗੀਆਂ ਨੇ, ਚੂਚੇ ਨੇ, ਤੁਸੀਂ ਖਰੀਦ ਕੇ ਅਪ੍ਰੈਲ ਜਾਂ ਮਾਰਚ ਦੇ ਵਿੱਚ ਵਧੀਆ ਕਮਾਈ ਕਰ ਸਕਦੇ ਆ, ਕਿਉਂਕਿ ਇਹ ਜਿਹੜੀ ਬਰੀਡ ਦੀਆਂ ਮੁਰਗੀਆਂ ਨੇ ਇਹ ਬਹੁਤ ਹੀ ਵਧੀਆ ਨੇ ਆਂਡੇ ਸੇਲ ਕਰਨ ਵਾਸਤੇ, ਕਿਉਂਕਿ ਇਹ ਮੁਰਗੀਆਂ ਕਾਫੀ ਹੱਦ ਤੱਕ ਵਧੀਆ ਆਂਡੇ ਦਿੰਦੀਆਂ ਨੇ। ਆਪਣੇ ਕੋਲੇ ਵੀ ਆਰ I R ਮੁਰਗੀਆਂ ਹੈਗੀਆਂ ਨੇ ਅਤੇ ਆਰ I R ਮੁਰਗੀਆਂ ਜਿਹੜੀਆਂ ਵਧੀਆ ਆਂਡੇ ਦਿੰਦੀਆਂ ਨੇ ਅਤੇ ਇਹ ਜਿਹੜੀਆਂ ਦੋ ਬਰੀਡ ਆ ਤੁਸੀਂ ਆਂਡੇ ਸੇਲ ਕਰਨ ਵਾਸਤੇ ਰੱਖ ਸਕਦੇ ਆ, ਠੀਕ ਆ। ਅਤੇ ਇਹ ਜਿਹੜੀਆਂ ਮੁਰਗੀਆਂ ਹੁੰਦੀਆਂ ਨੇ, ਇਹ ਹੱਦ ਮਾਰ ਕੇ ਚਾਰ, ਸਾਢੇ ਚਾਰ ਜਾਂ ਪੰਜ ਮਹੀਨਿਆਂ ਦੇ ਵਿੱਚ ਆਂਡੇ ਦੇਣ ਲੱਗ ਪੈਂਦੀਆਂ ਨੇ। ਜੇਕਰ ਤੁਸੀਂ ਇਹਨਾਂ ਦੀ ਵਧੀਆ ਦੇਖਭਾਲ ਕਰਦੇ ਆ, ਵਧੀਆ ਦੇਖ ਰੇਖ ਕਰਦੇ ਆ, ਤਾਂ ਇਹ ਮੁਰਗੀਆਂ ਸਾਢੇ ਚਾਰ ਜਾਂ ਪੰਜ ਮਹੀਨੇ ਦੇ ਵਿੱਚ ਆਂਡੇ ਦੇਣ ਲੱਗ ਪੈਂਦੀਆਂ। ਹੁਣ ਮੰਨ ਲਓ ਤੁਸੀਂ ਅਪ੍ਰੈਲ ਜਾਂ ਮਾਰਚ ਦੇ ਵਿੱਚ ਇਹ ਕੰਮ ਸ਼ੁਰੂ ਕਰ ਲਿਆ, ਤੁਸੀਂ ਅਪ੍ਰੈਲ ਜਾਂ ਮਾਰਚ ਦੇ ਵਿੱਚ ਆਰ ਆਈ ਆਰ ਜਾਂ ਬਲੈਕ ਆਸਟਰੋਲਪ ਮੁਰਗੀ ਜਿਹੜੀ ਆ ਖਰੀਦ ਲਈ, ਸੋਰੀ ਮੁਰਗੀ ਨਹੀਂ, ਚੂਚੇ ਖਰੀਦ ਲਏ, ਅਤੇ ਉਹ ਜਿਹੜੇ ਚੂਚੇ ਨੇ ਉਹ ਚਾਰ ਪੰਜ ਮਹੀਨੇ ਦੇ ਵਿੱਚ ਪਲ ਜਾਣਗੇ। ਮਤਲਬ ਕਿ ਚੜ੍ਹਦੇ ਸਿਆਲ ਤੁਹਾਡੀ ਜਿਹੜੀ ਕਮਾਈ ਆ ਉਹ ਹੋਣ ਲੱਗ ਜਾਊਗੀ। ਇਹ ਜਿਹੜੀ ਬਰੀਡ ਆ ਆਂਡੇ ਸੇਲ ਕਰਨ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਆ। ਅਤੇ ਚੌਥੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜੀ ਕਿ ਜਿਹੜੇ ਮੁਰਗੀਆਂ ਦੇ ਚੂਚੇ ਨੇ ਉਹ ਕਿੱਥੋਂ ਖਰੀਦਣੇ ਚਾਹੀਦੇ ਨੇ। ਦੇਖੋ, ਔਨਲਾਈਨ ਜਿਹੜਾ ਚੂਚਾ ਆ ਉਹ ਨਾ ਖਰੀਦੋ। ਕਿਉਂ? ਕਿਉਂਕਿ ਜੇਕਰ ਤੁਸੀਂ ਔਨਲਾਈਨ ਚੂਚਾ ਖਰੀਦਦੇ ਆ, ਬਾਹਰਲੀ ਸਟੇਟ ਤੋਂ ਚੂਚਾ ਖਰੀਦਦੇ ਆ, ਠੀਕ ਆ, ਇੱਕ ਤਾਂ ਉਹ ਆਉਂਦਾ ਆਉਂਦਾ ਹੀ ਅੱਧਾ ਬਸੁਰਤ ਹੋ ਜਾਊਗਾ ਕਿ ਉਹ ਬਾਹਰਲੀ ਸਟੇਟ ਤੋਂ ਆਊਗਾ, ਦੋ ਤਿੰਨ ਦਿਨ ਲੱਗ ਜਾਣਗੇ ਆਉਣ ਨੂੰ, ਰਸਤੇ ਵਿੱਚ ਉਹਨਾਂ ਨੂੰ ਕੁਛ ਖਾਣ ਨਹੀਂ ਦਿੱ ਖਾਣ ਨੂੰ ਨਹੀਂ ਦਿੱਤਾ ਜਾਂਦਾ, ਪੀਣ ਨੂੰ ਨਹੀਂ ਦਿੱਤਾ ਜਾਂਦਾ, ਅਤੇ ਉਹ ਬਿਲਕੁਲ ਹੀ ਮੁਰਝਾਏ ਹੁੰਦੇ ਨੇ ਅਤੇ ਆਪਣੇ ਕੋਲ ਹੀ ਆਉਂਦੇ ਮਰ ਜਾਣਗੇ। ਅਤੇ ਦੂਜੀ ਗੱਲ ਇਹ ਆ ਕਿ ਉਹ ਕਿਹੜੀ ਬਰੀਡ ਨਿਕਲੂਗੀ ਕੁਛ ਨਹੀਂ ਪਤਾ ਹੁੰਦਾ ਹੈਗਾ। ਆਪਾਂ ਮੰਗਵਾ ਲੈਂਦੇ ਹਾਂ, ਉਹ ਡਿਲੀਵਰ ਵੀ ਕਰ ਦਿੰਦੇ ਨੇ, ਪਰ ਬਾਅਦ ਵਿੱਚ ਜਦੋਂ ਉਹ ਵਾਲੀ ਬਰੀਡ ਨਹੀਂ ਨਿਕਲਦੀ ਹੈਗੀ ਜੋ ਆਪਾਂ ਨੂੰ ਚਾਹੀਦੀ ਆ, ਤਾਂ ਉਹ ਫੋਨ ਤੱਕ ਨਹੀਂ ਚੱਕਦੇ ਹੈਗੇ, ਕਿਉਂਕਿ ਅਜਿਹਾ ਕਈਆਂ ਨਾਲ ਹੋਇਆ ਆ। ਅਤੇ ਇੱਕ ਹੋਰ ਗੱਲ ਆ ਵੀ ਤੁਸੀਂ ਫੇਰੇ ਵਾਲੇ ਤੋਂ ਜਿਹੜੇ ਚੂਚੇ ਆ ਉਹ ਨਹੀਂ ਖਰੀਦਣੇ ਹੈਗੇ। ਕਈਆਂ ਨਾਲ ਇਹ ਵੀ ਹੋਇਆ ਆ ਕਿ ਉਹਨਾਂ ਨੇ ਫੇਰੇ ਵਾਲੇ ਤੋਂ, ਜੋ ਗਲੀ ਗਲੀ ਘੁੰਮ ਕੇ ਚੂਚੇ ਵੇਚ ਕੇ ਜਾਂਦੇ ਨੇ, ਉਹਨਾਂ ਤੋਂ ਚੂਚੇ ਲਏ ਅਤੇ ਉਹ ਸਾਰੇ ਹੀ ਮੁਰਗੇ ਨਿਕਲੇ। ਕਈਆਂ ਨੇ ਮੈਨੂੰ ਇਹ ਕਮੈਂਟ ਕਰਕੇ ਕਿਹਾ ਵੀ ਅਸੀਂ ਫੇਰੇ ਵਾਲੇ ਤੋਂ ਚੂਚੇ ਲਏ ਸੀ ਪਰ ਉਹ ਸਾਰੇ ਮੁਰਗੇ ਨਿਕਲੇ। ਅਤੇ ਕਈਆਂ ਦਾ ਇਹ ਕਮੈਂਟ ਵੀ ਆਉਂਦਾ ਕਿ ਬਈ ਅਸੀਂ ਫੇਰੇ ਵਾਲੇ ਤੋਂ ਚੂਚੇ ਲਏ ਸੀਗੇ, ਜੋ ਕਿ ਵਧੀਆ ਬਰੀਡ ਆ ਜਿਹੜੀ ਉਹ ਨਹੀਂ ਨਿਕਲੀ। ਇਸ ਲਈ ਤੁਸੀਂ ਜਿਹੜਾ ਚੂਚਾ ਹੈ ਉਹ ਖਰੀਦਣਾ ਕਿੱਥੋਂ ਆ? ਉਹ ਚੂਚਾ ਤੁਸੀਂ ਖਰੀਦਣਾ ਆਪਣੇ ਆਸ-ਪਾਸ। ਆਪਣੇ ਆਸ-ਪਾਸ ਕਿਤੇ ਨਿਗਾਹ ਮਾਰੋ, ਜਿਹੜੇ ਵੱਡੇ ਫਾਰਮ ਨੇ ਉਹਨਾਂ ਦਾ ਹੈਚਰੀ ਵਾਲਿਆਂ ਨਾਲ ਕੰਟੈਕਟ ਹੁੰਦਾ ਆ, ਉਹ ਹੈਚਰੀ ਵਾਲਿਆਂ ਤੋਂ ਮੰਗਵਾ ਕੇ ਤੁਹਾਨੂੰ ਦੇ ਸਕਦੇ ਨੇ। ਕਿਉਂ? ਵੈਸੇ ਤਾਂ ਉਹਨਾਂ ਨੇ ਵੀ ਹੈਚਰੀ ਵਾਲਿਆਂ ਤੋਂ ਮੰਗਵਾਉਣੇ ਨੇ, ਪਰ ਜੇਕਰ ਉਹ ਬਰੀਡ ਨਹੀਂ ਨਿਕਲਦੀ ਹੈਗੀ, ਆਪਾਂ ਉਹਨਾਂ ਨੂੰ ਉਲਾਂਭਾ ਦੇ ਸਕਦੇ ਹਾਂ, ਕਿਉਂਕਿ ਉਹ ਸਾਡੇ ਕੋਲ ਦੇ ਹੁੰਦੇ ਨੇ। ਵੈਸੇ ਜੇਕਰ ਆਪਣੇ ਆਲੇ ਦੁਆਲੇ ਦਾ ਕੋਈ ਹੁੰਦਾ ਆ ਤਾਂ ਉਹ ਸਾਡੇ ਨਾਲ ਫਰੋਡ ਕਰਨ ਤੋਂ ਪਹਿਲਾਂ ਸੌ ਵਾਰ ਸੋਚਦਾ ਆ ਕਿ ਜੇ ਮੈਂ ਕਿਸੇ ਇੱਕ ਨਾਲ ਫਰੋਡ ਕਰੂੰਗਾ ਤਾਂ ਮੇਰੇ ਦਸ ਗਾਹਕ ਆ ਜਿਹੜੇ ਉਹ ਖਰਾਬ ਹੁੰਦੇ ਨੇ। ਇਸ ਲਈ ਤੁਸੀਂ ਜਦੋਂ ਵੀ ਜਿਹੜੇ ਮੁਰਗੀਆਂ ਦੇ ਚੂਚੇ ਖਰੀਦਣੇ ਆ, ਆਪਣੇ ਆਸ-ਪਾਸ ਨਿਗਾਹ ਮਾਰੋ, ਆਪਣੇ ਆਸ-ਪਾਸ ਨਜ਼ਰ ਮਾਰੋ। ਵੈਸੇ ਇੰਸਟਾਗ੍ਰਾਮ ਜਾਂ ਯੂਟਿਊਬ 'ਤੇ ਤੁਹਾਨੂੰ ਇਹੋ ਜਿਹੇ ਬਹੁਤ ਫਾਰਮ ਮਿਲ ਜਾਣੇ ਨੇ ਜੋ ਤੁਹਾਨੂੰ ਚੂਚੇ ਮੰਗਵਾ ਕੇ ਦੇਣਗੇ, ਤੁਹਾਡੇ ਆਸ-ਪਾਸ ਦੇ ਹੀ ਹੋਣਗੇ। ਬਸ ਥੋੜ੍ਹਾ ਜਿਹਾ ਤੁਹਾਨੂੰ ਨਜ਼ਰ ਮਾਰਨ ਦੀ ਜ਼ਰੂਰਤ ਆ। ਇਸ ਲਈ ਬਾਹਰਲੀ ਸਟੇਟ ਤੋਂ ਚੂਚੇ ਆ ਜਿਹੜੇ ਉਹ ਨਾ ਮੰਗਵਾਓ, ਕੋਸ਼ਿਸ਼ ਕਰੋ ਆਪਣੇ ਆਸ-ਪਾਸ ਹੀ ਫਾਰਮ ਲੱਭੋ ਜਾਂ ਫਿਰ ਹੈਚਰੀ ਵਾਲੇ ਲੱਭੋ, ਜਿੱਥੋਂ ਤੁਸੀਂ ਚੂਚੇ ਖਰੀਦ ਕੇ ਵਧੀਆ ਬਰੀਡ ਦੇ ਚੂਚੇ ਰੱਖੋ, ਅਤੇ ਜੇਕਰ ਕੱਲ੍ਹ ਨੂੰ ਉਹ ਵਧੀਆ ਬਰੀਡ ਨਹੀਂ ਨਿਕਲਦੀ ਹੈਗੀ, ਕੋਈ ਪ੍ਰੋਬਲਮ ਆਉਂਦੀ ਆ, ਤਾਂ ਤੁਸੀਂ ਸਾਹਮਣੇ ਵਾਲੇ ਨੂੰ ਉਲਾਂਭਾ ਦੇਣ ਵਾਲੇ ਬਣੋ। ਅਤੇ ਪੰਜਵੇਂ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਵੀ ਜੇਕਰ ਆਪਾਂ ਬਿਲਕੁਲ ਨਵੇਂ ਆ ਇਸ ਕੰਮ 'ਚ ਅਤੇ ਕਿੰਨੀਆਂ ਮੁਰਗੀਆਂ ਤੋਂ ਇਹ ਕੰਮ ਸ਼ੁਰੂ ਕਰਨਾ ਚਾਹੀਦਾ। ਦੇਖੋ, ਇਹ ਜਿਹੜਾ ਕੰਮ ਆ ਨਾ, ਪੈਂਤੀ ਚਾਲੀ ਮੁਰਗੀਆਂ ਤੋਂ ਸ਼ੁਰੂ ਕਰ ਲਓ, ਨਾ ਇਸ ਤੋਂ ਘੱਟ ਕਰੋ ਨਾ ਇਸ ਤੋਂ ਜ਼ਿਆਦਾ ਕਰੋ। ਘੱਟ ਜੇਕਰ ਤੁਸੀਂ ਕਰਦੇ ਆ ਕੰਮ ਤਾਂ ਫਿਰ ਤੁਹਾਨੂੰ ਐਂ ਲੱਗਣਾ ਬਈ ਇਹਨਾਂ 'ਤੇ ਟਾਈਮ ਵੇਸਟ ਜ਼ਿਆਦਾ ਹੁੰਦਾ ਅਤੇ ਕਮਾਈ ਘੱਟ ਹੁੰਦੀ ਆ, ਠੀਕ ਆ। ਜੇਕਰ ਤੁਸੀਂ ਤੀਹ ਪੈਂਤੀ ਮੁਰਗੀਆਂ ਵੀ ਰੱਖ ਲੈਂਦੇ ਆ, ਤੀਹ ਪੈਂਤੀ ਮੁਰਗੀਆਂ ਤੁਸੀਂ ਰੱਖਦੇ ਆ, ਉਹਦੇ ਵਿੱਚ ਤੁਹਾਡੀ ਕਮਾਈ ਆ ਜਿਹੜੀ ਬਹੁਤ ਸੋਹਣੀ ਹੋਊਗੀ। ਇਹ ਕਹਿ ਲਓ ਵੀ ਤੁਹਾਡਾ ਘਰ ਦਾ ਖਰਚਾ ਜਿਹੜਾ ਉਹ ਆਰਾਮ ਨਾਲ ਚੱਲੂਗਾ, ਠੀਕ ਆ। ਮੰਨ ਕੇ ਚੱਲ ਲਓ ਵੀ ਦਸ ਰੁਪਏ ਨੂੰ ਇੱਕ ਆਂਡਾ ਆ, ਠੀਕ ਆ। ਦਸ ਰੁਪਏ ਨੂੰ ਜੇਕਰ ਇੱਕ ਆਂਡਾ ਆ ਅਤੇ ਪੈਂਤੀ ਮੁਰਗੀਆਂ ਦੇ ਵਿੱਚੋਂ ਤੀਹ ਮੁਰਗੀਆਂ ਤਾਂ ਆਂਡੇ ਦੇਣਗੀਆਂ। ਜੇਕਰ ਤੁਸੀਂ ਬਲੈਕ ਅਸਟ੍ਰੋਲਪ ਜਾਂ ਫਿਰ ਆਰ ਆਈ ਆਰ ਮੁਰਗੀ ਰੱਖਦੇ ਆ, ਜਿਨ੍ਹਾਂ ਨੇ ਏ ਬਰੀਡ ਦੀਆਂ ਮੁਰਗੀਆਂ ਰੱਖੀਆਂ ਹੈ ਨਾ, ਮਤਲਬ ਕਿ ਆਰ ਆਈ ਆਰ ਅਤੇ ਬਲੈਕ ਅਸਟ੍ਰੋਲਪ, ਉਹਨਾਂ ਨੂੰ ਪਤਾ ਹੈ ਵੀ ਇਹ ਮੁਰਗੀਆਂ ਜਿਹੜੀਆਂ ਤਿੰਨ ਸੌ ਪੈਂਹਠ ਪੈਂਹਠ ਦਿਨਾਂ ਦੇ ਵਿੱਚੋਂ ਤਿੰਨ ਸੌ ਦਿਨ ਤਾਂ ਇਹ ਆਂਡੇ ਦਿੰਦੀਆਂ ਨੇ। ਜਦੋਂ ਇਹਨਾਂ ਦੀ ਵਧੀਆ ਗਰੋਥ ਹੋਵੇ, ਅਸੀਂ ਵਧੀਆ ਦੇਖਭਾਲ ਕਰਦੇ ਹਾਂ, ਤਾਂ ਇਹ ਮੁਰਗੀਆਂ ਜਿਹੜੀਆਂ ਬਹੁਤ ਆਂਡੇ ਦਿੰਦੀਆਂ ਨੇ, ਠੀਕ ਆ। ਬਹੁਤ ਆਂਡੇ ਦੇਣ ਦਾ ਮਤਲਬ ਇਹ ਨਹੀਂ ਹੈਗਾ ਵੀ ਇੱਕ ਦਿਨ ਦੇ ਵਿੱਚ ਦੋ ਆਂਡੇ ਦਿੰਦੀਆਂ ਨੇ, ਮਤਲਬ ਕਿ ਇਹ ਪ੍ਰੋਪਰ ਆਂਡੇ ਆ ਜਿਹੜੇ ਦਿੰਦੀਆਂ ਨੇ, ਇਹਨਾਂ ਦੀ ਐਗ ਪ੍ਰੋਡਕਸ਼ਨ ਆ ਜਿਹੜੀ ਉਹ ਵਧੀਆ ਹੁੰਦੀ ਆ। ਅਤੇ ਜੇਕਰ ਤੁਹਾਡੀਆਂ ਪੈਂਤੀ ਚਾਲੀ ਮੁਰਗੀਆਂ ਦੇ ਵਿੱਚੋਂ ਤੀਹ ਮੁਰਗੀਆਂ ਵੀ ਆਂਡੇ ਇੱਕ ਦਿਨ ਦੇ ਦਿੰਦੀਆਂ ਨੇ ਅਤੇ ਦਸ ਰੁਪਏ ਦੇ ਹਿਸਾਬ ਨਾਲ ਤੁਸੀਂ ਇੱਕ ਆਂਡਾ ਸੇਲ ਕਰਦੇ ਆ, ਤਾਂ ਇੱਕ ਦਿਨ ਦੇ ਵਿੱਚ ਤੁਸੀਂ ਤਿੰਨ ਸੌ ਰੁਪਇਆ ਕਮਾ ਲੈਂਦੇ ਆ। ਅਤੇ ਤਿੰਨ ਸੌ ਰੁਪਏ ਨੂੰ ਜੇਕਰ ਤੁਸੀਂ ਗੁਣਾ ਕਰਕੇ ਦੇਖੋ ਤੀਹ ਦਿਨਾਂ ਦੇ ਹਿਸਾਬ ਨਾਲ ਤਾਂ ਕਿੰਨੇ ਪੈਸੇ ਬਣਦੇ ਨੇ, ਉਹ ਵੀ ਤੁਸੀਂ ਹਿਸਾਬ ਲਾ ਲਓ, ਠੀਕ ਆ। ਅੱਠ ਨੌ ਹਜ਼ਾਰ ਰੁਪਈਆ ਤੁਸੀਂ ਮੰਨ ਕੇ ਚੱਲੋ, ਅੱਠ ਨੌ ਹਜ਼ਾਰ ਰੁਪਈਆ ਤੁਸੀਂ ਕਮਾ ਲੈਂਦੇ ਮਹੀਨੇ ਦੇ ਵਿੱਚ ਤੀਹ ਪੈਂਤੀ ਮੁਰਗੀਆਂ ਤੋਂ। ਚਲੋ ਦੋ ਹਜ਼ਾਰ ਰੁਪਈਆ ਉਹਨਾਂ ਦਾ ਖਰਚ ਕੱਢ ਦਿਓ। ਮੰਨ ਲਓ ਵੀ ਤੁਸੀਂ ਫੀਡ ਪਾਉਂਦੇ ਆ, ਠੀਕ ਆ। ਜੇਕਰ ਤੁਸੀਂ ਬਜ਼ਾਰੂ ਫੀਡ ਵੀ ਪਾਉਂਦੇ ਆ, ਵੈਸੇ ਬਜ਼ਾਰੂ ਫੀਡ ਦੇ ਨਾਲ ਨਾਲ ਮੈਂ ਕਹਿੰਦੀ ਹੁੰਦੀ ਆ ਵੀ ਔਰਗੈਨਿਕ ਫੀਡ ਆ ਜਿਹੜੀ ਉਹ ਵੀ ਪਾਓ। ਅਤੇ ਜੇਕਰ ਤੁਸੀਂ ਬਜ਼ਾਰੂ ਫੀਡ ਵੀ ਪਾਉਂਦੇ ਆ, ਮੰਨ ਕੇ ਚੱਲੋ ਤੁਸੀਂ ਬਜ਼ਾਰੂ ਫੀਡ ਪਾਉਂਦੇ ਆ, ਉਹਦਾ ਬੋਰਾ ਆਉਂਦਾ ਆ ਪੰਦਰਾਂ ਕੁ ਸੌ ਦਾ, ਮੰਨ ਕੇ ਚੱਲੋ ਪੰਦਰਾਂ ਕੁ ਸੌ ਦਾ ਵਧੀਆ ਫੀਡ ਦਾ ਬੋਰਾ ਜਿਹੜਾ ਆ ਜਾਂਦਾ ਆ, ਅਤੇ ਉਹ ਤੁਸੀਂ ਇਹਨਾਂ ਨੂੰ ਪਾਉਂਦੇ ਆ, ਦੋ ਹਜ਼ਾਰ ਰੁਪਈਆ ਉਹ ਖਰਚਾ ਕੱਢ ਦਿਓ, ਠੀਕ ਆ। ਫੇਰ ਵੀ ਤੁਹਾਡੇ ਕੋਲ ਸੱਤ ਹਜ਼ਾਰ ਰੁਪਈਆ ਜਿਹੜਾ ਬਚਦਾ ਆ ਮਹੀਨੇ ਦਾ। ਤੇ ਇਹਨਾਂ ਦੀ ਕੋਈ ਬਹੁਤੀ ਖੇਚਲ ਨਹੀਂ ਹੁੰਦੀ ਹੈਗੀ। ਮੈਂ ਲਗਭਗ ਸਾਰੇ ਟੌਪਿਕਾਂ ਤੇ ਵੀਡੀਓ ਬਣਾਈ ਹੋਈ ਆ ਵੀ ਕਿੰਨੀ ਕੁ ਖੇਚਲ ਆਉਂਦੀ, ਕਿੰਨਾ ਕੁ ਖਰਚਾ ਆਉਂਦਾ, ਸਾਰਾ ਕੁਛ ਆਪਣੀਆਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਆ, ਤੇ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਆ ਤਾਂ ਕਿ ਤੁਹਾਨੂੰ ਇਹ ਕੰਮ ਸ਼ੁਰੂ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਠੀਕ ਆ। ਤੇ ਮੈਂ ਅਖੀਰ ਦੇ ਵਿੱਚ ਵੀ ਇਹੀ ਕਹਾਂਗੀ ਕਿ ਇਸ ਕੰਮ ਦੇ ਵਿੱਚ ਕਮਾਈ ਹੈ ਜਿਹੜੀ ਉਹ ਬਹੁਤ ਹੈਗੀ ਆ, ਤੇ ਬਹੁਤ ਘੱਟ ਖਰਚੇ ਤੇ ਤੁਸੀਂ ਇਹ ਕੰਮ ਆ ਜਿਹੜਾ ਸ਼ੁਰੂ ਕਰ ਸਕਦੇ ਆ। ਘਰੇਲੂ ਚੀਜ਼ਾਂ ਦੇ ਨਾਲ ਹੀ ਤੁਸੀਂ ਜਿਹੜੇ ਇਹਨਾਂ ਦੇ ਖੁੱਡਾ ਆ, ਰਹਿਣ ਬਸੇਰਾ ਜਿਹੜਾ ਤਿਆਰ ਕਰ ਸਕਦੇ ਆ, ਜੋ ਕਿ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਆ। ਤੇ ਬਾਕੀ ਇਸ ਤੋਂ ਬਿਨਾਂ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ ਤਾਂ ਉਹਦੇ ਲਈ ਤੁਸੀਂ ਕਮੈਂਟ ਆ ਜਿਹੜਾ ਕਰ ਸਕਦੇ ਆ, ਠੀਕ ਆ। ਅੱਜ ਦੀ ਵੀਡੀਓ ਥੋੜ੍ਹੀ ਲੰਬੀ ਹੋ ਗਈ ਆ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਇਨਕਿਊਬੇਟਰ ਬਾਰੇ, ਸਾਰੀ ਜਾਣਕਾਰੀ ਦੇਵਾਂਗੇ। ਇਨਕਿਊਬੇਟਰ ਦਾ ਜਿਹੜਾ ਰਿਜ਼ਲਟ ਆ ਉਹ ਆਉਣ ਵਾਲਾ ਆ, ਆਪਾਂ ਤੁਹਾਨੂੰ ਸਾਰੀ ਵੀਡੀਓ ਜਿਹੜੀ ਆ ਬਣਾ ਕੇ ਰਿਜ਼ਲਟ ਦੱਸਾਂਗੇ। ਇਸ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ।